ਪੰਜਾਬ ਦੇ ਵਿੱਚ ਹਰ ਤਿਉਹਾਰ ਬਹੁਤ ਹੀ ਸ਼ਿੱਦਤ ਨਾਲ ਮਨਾਇਆ ਜਾਂਦਾ ਹੈ ਔਰ ਜੇ ਖਾਸ ਤੌਰ ਤੇ lohri ਦੇ ਤਿਉਹਾਰ ਦੀ ਗੱਲ ਕਰੀਏ ਤਾਂ lohri ਦੇ ਤਿਉਹਾਰ ਮੌਕੇ ਜਿੱਥੇ ਭੁੱਗੇ ਬਾਲੇ ਜਾਂਦੇ ਨੇ, ਜਿੱਥੇ ਨਵ ਵਿਆਹੇ ਜੋੜਿਆਂ ਦੇ ਜਿਹੜੇ ਭੁੱਗੇ ਬਾਲੇ ਜਾਂਦੇ ਨੇ, ਉਹਨਾਂ ਦੀਆਂ ਖੁਸ਼ੀਆਂ ਮਨਾਈਆਂ ਜਾਂਦੀਆਂ ਨੇ, ਨਵ ਜਨਮੇ ਬੱਚਿਆਂ ਦੀਆਂ ਲੋਹੜੀਆਂ ਪਾਈਆਂ ਜਾਂਦੀਆਂ ਨੇ, ਹੁਣ ਤੇ ਕੁੜੀਆਂ ਦੀਆਂ ਵੀ ਲੋਹੜੀਆਂ ਪਾਈਆਂ ਜਾਂਦੀਆਂ ਨੇ। ਔਰ ਖਾਸ ਤੌਰ ਤੇ ਇਸ ਤਿਉਹਾਰ ਨੂੰ ਜਿਹੜੀ ਚੀਜ਼ ਰੰਗੀਨ ਬਣਾਉਂਦੀ ਹੈ, ਉਹ ਹੁੰਦੀ ਹੈ ਪਤੰਗਬਾਜ਼ੀ। ਪਤੰਗਬਾਜ਼ੀ ਪੂਰੇ ਜੋਸ਼ੋ ਖਰੋਸ਼ ਨਾਲ ਜਿਹੜੀ ਹੈ ਉਹ ਚੱਲਦੀ ਹੈ ਔਰ ਇਹ ਪਤੰਗਾਂ ਇਸ ਵੇਲੇ ਬਾਜ਼ਾਰ ਦੇ ਵਿੱਚ ਸੱਜੀਆਂ ਹੋਈਆਂ ਨੇ। ਬਹੁਤ ਵੱਡੀਆਂ ਵੱਡੀਆਂ ਪਤੰਗਾਂ ਬਣਾਈਆਂ ਹੋਈਆਂ ਨੇ, ਗੁੱਡੀਆਂ ਪਤੰਗਾਂ ਬਣਾਈਆਂ ਨੇ, ਜਿਹੜੀਆਂ ਕਿ ਜਿਨ੍ਹਾਂ ਨਾਲ ਕੱਲ੍ਹ ਪੂਰਾ ਆਸਮਾਨ ਤੁਹਾਨੂੰ ਜਿਹੜਾ ਉਹ ਰੰਗ ਬਰੰਗਾ ਕੱਲ੍ਹ ਨਜ਼ਰ ਆਉਣਾ ਹੈ। ਤੁਸੀਂ ਦੇਖੋ ਬਾਜ਼ਾਰ ਕਿਵੇਂ ਸੱਜੇ ਹੋਏ ਨੇ ਔਰ ਬੜੇ ਖੂਬਸੂਰਤ ਢੰਗ ਨਾਲ ਇਹਨਾਂ ਨੂੰ ਸਜਾਇਆ ਗਿਆ ਹੈ। ਖੂਬਸੂਰਤ ਤਰੀਕੇ ਨਾਲ ਇਹ ਪਤੰਗਾਂ ਜਿਹੜੀਆਂ ਨਜ਼ਰ ਆ ਰਹੀਆਂ ਨੇ ਔਰ ਬੜਾ ਵਧੀਆ ਇੱਥੇ ਲਿਖਿਆ ਹੋਇਆ happy lohri. ਹਾਲਾਂਕਿ ਜੇ ਮੌਜੂਦਾ ਤਿਉਹਾਰਾਂ ਦੀ ਗੱਲ ਕਰੀਏ lohri ਦੀ, ਤੇ ਕੁਝ ਚੀਜ਼ਾਂ ਫਿੱਕੀਆਂ ਪੈ ਗਈਆਂ ਨੇ ਇਸ ਦੇ ਵਿੱਚ ਚਾਈਨੀਜ਼ ਡੋਰ ਦੇ ਕਾਰਨ। ਲੋਕਾਂ ਦੇ ਸ਼ੌਕ ਜਿਹੜੇ ਨੇ ਉਹ ਹੁਣ ਉਹ ਨਹੀਂ ਰਹੇ, ਪਰ ਉਸ ਦੇ ਬਾਵਜੂਦ ਵੱਡੀ ਗਿਣਤੀ ਦੇ ਵਿੱਚ ਲੋਕ ਅਜੇ ਵੀ ਪਤੰਗਬਾਜ਼ੀ ਕਰਕੇ ਇਸ ਤਿਉਹਾਰ ਨੂੰ ਮਨਾਉਂਦੇ ਨੇ। ਦੁਕਾਨਦਾਰ, ਆਹ ਦੇਖੋ ਇੱਕ ਵਧੀਆ ਚੀਜ਼ ਲਿਖੀ ਹੋਈ ਤੁਹਾਨੂੰ ਦਿਖਾਵਾਂਗਾ, ਚਾਈਨੀਜ਼ ਡੋਰ ਗੱਟੂ मांग कर परेशान ना करें, ਕਨੌਜੀਆ।
ਉੱਪਰ ਵੀ ਲਿਖਿਆ ਗਿੱਲ ਸਾਹਿਬ।
ਇਹ ਆ ਦੇਖੋ, ਇੱਥੇ ਵੀ ਲਿਖਿਆ, चाइना डोर से पतंग मत उड़ाएं, ये प्लास्टिक की डोर पंछियों और इंसानों के लिए हानिकारक होती है, केवल धागे की डोर से पतंग उड़ाएं। यहाँ चाइनीज़ डोर ਗੱਟੂ नहीं बेची जाती, केवल धागे। ਇਹ ਚੰਗਾ ਦੁਕਾਨਦਾਰ ਮੈਨੂੰ ਨਜ਼ਰ ਆਉਂਦਾ ਲੱਗਦਾ ਕਿ ਇੱਥੇ ਆਹ ਚੀਜ਼ ਜਿਹੜੀ ਇਹਨਾਂ ਨੇ ਕੋਟ ਕੀਤੀ ਹੋਈ, ਬਕਾਇਦਾ ਤੌਰ ਤੇ ਲਿਖੀ ਹੋਈ ਆ। ਤੇ ਕਈ ਬਹੁਤ ਸਾਰੇ ਲੋਕ ਨੇ ਇਸ ਦਾ ਇਹਨੂੰ ਅੰਦਰ ਖਾਤੇ ਵੇਚਦੇ ਵੀ ਨੇ ਚਾਈਨੀਜ਼ ਡੋਰ ਨੂੰ, ਗੱਟੂ ਨੂੰ, ਜਿਹੜੀ ਕਿ ਕਿਲਰ ਡੋਰ ਜਿਹਨੂੰ ਕਿਹਾ ਜਾਂਦਾ ਹੈ, ਖੂਨੀ ਡੋਰ ਕਿਹਾ ਜਾਂਦਾ ਹੈ। ਖੈਰ, ਇਹਨਾਂ ਨਾਲ, ਦੁਕਾਨਦਾਰਾਂ ਨਾਲ, ਗਾਹਕਾਂ ਨਾਲ, ਸਾਰਿਆਂ ਨਾਲ ਆਪਾਂ ਗੱਲਬਾਤ ਕਰਾਂਗੇ ਕਿ ਇਹ ਇੱਥੇ ਪਹੁੰਚੇ ਨੇ ਤੇ ਕਿਸ ਤਰ੍ਹਾਂ ਦਾ ਨਜ਼ਰੀਆ ਇਸ ਵਾਰੀ ਇਹਨਾਂ ਦਾ lohri ਬਾਰੇ, lohri ਨੂੰ ਲੈ ਕੇ। ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਸਰ, ਦਰਸ਼ਕਾਂ ਨੂੰ ਮੇਰਾ ਨਮਸਕਾਰ, ਮੇਰਾ ਨਾਮ ਜਗਮੋਹਨ ਕਨੌਜੀਆ ਜੀ।
ਜਗਮੋਹਨ ਕਨੌਜੀਆ ਜੀ, ਤੁਹਾਡੀ ਇੱਕ ਚੀਜ਼ ਤੇ ਆਪਾਂ ਦਰਸ਼ਕਾਂ ਨੂੰ ਦਿਖਾਤੀ ਜਿਹੜਾ ਤੁਸੀਂ ਲਿਖੀ ਕਿ ਚਾਈਨੀਜ਼ ਡੋਰ मांग कर शर्मिंदा ना करें।
ਬਹੁਤ ਬਹੁਤ ਧੰਨਵਾਦ ਜੀ ਇਹਦੇ ਵਾਸਤੇ ਤੇ ਅਸੀਂ ਪ੍ਰਸ਼ਾਸਨ ਦੇ ਬਹੁਤ ਧੰਨਵਾਦੀ ਹੈਗੇ ਆ ਜਿਨ੍ਹਾਂ ਨੇ ਇੰਨਾ ਸਖਤ ਕਦਮ ਉਠਾਇਆ ਕਿ ਸਖਤੀ ਨਾਲ ਜਿਹੜੀ ਚਾਈਨੀਜ਼ ਡੋਰ ਬੰਦ ਕੀਤੀ ਹੈ। ਉਹਦੇ ਕਰਕੇ ਸਾਡੇ ਕੋਲ ਇਹ ਡੋਰ ਦੀ ਤੇ ਧਾਗੇ ਦੀ ਜਿਹੜੀ ਚਰਖੀ ਹੈ, ਉਹਦਾ ਕਾਫੀ ਗਾਹਕ ਚੱਲ ਰਿਹਾ, ਉਹਦੀ ਡਿਮਾਂਡ ਕਾਫੀ ਵੱਧ ਗਈ ਹੈ, ਕਿਉਂਕਿ ਜਿਹੜਾ ਗੱਟੂ ਹੈ ਬਹੁਤ ਘੱਟ ਮਿਲ ਰਿਹਾ, ਲੋਕਾਂ ਨੂੰ ਮਿਲ ਹੀ ਨਹੀਂ ਰਿਹਾ। ਤੇ ਅਸੀਂ ਪ੍ਰਸ਼ਾਸਨ ਦੇ ਬਹੁਤ ਬਹੁਤ ਧੰਨਵਾਦੀ ਹਾਂ ਜੀ।
ਦੇਖੋ, ਇਹ ਵੀ ਗੱਲ ਪਹਿਲੀ ਵਾਰ ਹੋਈ ਆ ਕਿ ਜਿਹੜਾ ਗੱਟੂ ਆ, ਚਾਈਨੀਜ਼ ਗੱਟੂ ਆ, ਜਿਹੜੀ ਕਿਲਰ ਡੋਰ ਹੈ, ਇਸ ਵਾਰ ਓਨਾ ਨਹੀਂ ਉਪਲਬਧ ਹੋ ਰਿਹਾ, ਲੋਕਾਂ ਨੂੰ ਓਨਾ ਨਹੀਂ ਮਿਲ ਰਿਹਾ। ਤੇ ਇਹ ਜਿਹੜੀ ਪੁਲਿਸ ਇਸ ਦੀ ਜਾਂ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਇਸ ਵਾਸਤੇ ਜਿਹੜੇ ਨੇ ਉਹ ਵਧਾਈ ਦੇ ਪਾਤਰ ਨੇ। ਔਰ ਇਹ ਤੁਸੀਂ ਇਹ, ਵਾਹ ਜੀ ਵਾਹ, ਬਹੁਤ ਵੱਡਾ ਗੁੱਡਾ ਤੁਸੀਂ ਲਿਆ। ਇਹ ਇੱਧਰ ਜਰਾ ਦਿਖਾਓ ਪਹਿਲਾਂ ਤੇ ਫਿਰ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਮੁੰਡੇ ਨੂੰ ਬੁਲਾਓ ਜਰਾ, ਆ ਮੁੰਡੇ ਨੂੰ ਬੁਲਾ ਲਓ ਜੀ। ਇਹ ਗੱਡੀ 'ਚ ਕਿੱਦਾਂ ਆਊਗਾ? ਗੱਡੀ 'ਚ ਆਉਣਾ ਹੀ ਨਹੀਂ।
ਲਓ ਜੀ, lohri ਦੇ ਦੌਰਾਨ ਇੱਕ ਇਹ ਵੀ ਚੀਜ਼ ਹੁੰਦੀ ਹੈ ਕਿ ਵੱਡੇ ਤੋਂ ਵੱਡੇ ਗੁੱਡੇ ਉਡਾਏ ਜਾਂਦੇ ਨੇ ਔਰ ਇਹਨਾਂ ਨੇ ਇਹ ਖਰੀਦਿਆ ਵਾ। ਕੀ ਨਾਂ ਤੁਹਾਡਾ?
ਰੋਸ਼ਨਦੀਪ ਸਿੰਘ।
ਰੋਸ਼ਨਦੀਪ ਸਿੰਘ ਜੀ, ਇਹਨੂੰ ਮੈਨੂੰ ਤੇ ਫਿਕਰ ਲੱਗੀ ਤੁਹਾਡੀ, ਇਹਨੂੰ ਹੁਣ ਘਰ ਕਿਵੇਂ ਲੈ ਕੇ ਜਾਓਗੇ?
ਕੋਈ ਨਹੀਂ, ਐਕਟਿਵਾ ਆ ਰਿਹਾ, ਐਕਟਿਵਾ ਦੇ ਪਿੱਛੇ ਇੱਕ ਬੰਦਾ ਭਾਵਾਂਗੇ ਤੇ ਫਿਰ ਨਾਲ ਲੈ ਕੇ ਜਾਵਾਂਗੇ।
ਹਾਂ, ਪਰ ਤੁਸੀਂ ਗੱਡੀ ਲੈ ਕੇ ਆਏ ਹੋ।
ਗੱਡੀ ਦੂਜੀ ਹੈ, ਗੱਡੀ ਵਿੱਚ ਬਾਕੀ ਛੋਟੀਆਂ ਗੁੱਡੀਆਂ ਜਾਣਦੀਆਂ, ਐਕਟਿਵਾ ਤੇ ਵੱਡਾ ਗੁੱਡਾ ਜਾਏਗਾ।
ਐਕਟਿਵਾ, ਪਰ ਰਿਸਕ ਆ ਫਿਰ ਵੀ ਖੜਨਾ ਇਹਨੂੰ, ਹਨਾ?
ਕੋਈ ਨਹੀਂ, ਚਲੋ।
ਕਿੰਨੇ ਪੈਸੇ ਖਰਚੇ ਇਹਦੇ?
ਇਹ ਜੀ 500 ਰੁਪਏ ਦਾ ਹੈਗਾ।
500 ਰੁਪਏ ਦਾ। ਆਹ ਦੇਖੋ ਜੀ। ਅੱਛਾ, 600 ਕਹਿੰਦਾ ਸੀ, 500 ਦਾ ਦਿੱਤਾ।
ਹਾਂ,
ਤੇ ਇਹ ਆਹ ਦੇਖੋ, ਇੱਥੇ ਬੜਾ ਵਧੀਆ ਲਿਖਿਆ ਹੈ happy lohri 2024। ਇਹਨੂੰ ਕਿਵੇਂ ਉਡਾਓਗੇ, ਕਿਵੇਂ?
ਡੋਰ ਨਾਲ ਤਲਾਵਾਂ।
ਨਹੀਂ, ਡੋਰ ਕਿਹੜੀ, ਚਾਈਨੀਜ਼ ਦਾ ਦੂਜੀ?
ਨਹੀਂ ਨਹੀਂ, ਦੂਜੀ ਚਾਈਨੀਜ਼ ਕਿੱਥੇ, ਗੱਟੂ ਨਹੀਂ ਵਰਤਦੇ ਆਪਾਂ।
ਚਲੋ, ਤੇ ਬੜੀ ਵਧੀਆ ਗੱਲ ਹੈ। ਦੇਖੋ, ਆਹ ਕੈਮਰੇ ਸਾਹਮਣੇ ਸਾਰੇ ਵਧੀਆ ਹੋ ਜਾਂਦੇ ਆ, ਸਾਰੇ ਕਹਿੰਦੇ ਆਪਾਂ ਚਾਈਨੀਜ਼ ਨਹੀਂ ਵਰਤਦੇ।
ਤੁਸੀਂ ਗੱਡੀ ਵਿੱਚ ਵੇਖ ਲਓ, ਗੱਟੂ ਤੁਹਾਨੂੰ ਮਿਲਣਾ ਹੀ ਨਹੀਂ।
ਅੱਛਾ,
ਹਾਂ,
ਕਰ
ਨਹੀਂ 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 ਨਹੀਂ, ਉਹ ਜਿਹੇ ਕੰਮ ਨਹੀਂ ਹੈਗੇ।
ਚਲੋ ਚਲੋ, ਘਰ ਨਹੀਂ ਰੱਖਿਆ ਆ। ਔਰ ਵਾਕਈ ਇਹ ਗੱਲ ਜਿਹੜੀ ਨਜ਼ਰ ਆਈ ਆ, ਤੁਸੀਂ ਦੇਖੋ ਕਿੰਨੀ ਖੂਬਸੂਰਤ ਜਿਹੜੀ ਗੁੱਡੀ ਇਹਨਾਂ ਨੇ ਖਰੀਦੀ ਹੈ। ਗੁੱਡੀ ਨਹੀਂ, ਗੁੱਡਾ ਵਾ ਔਰ ਬਹੁਤ ਵੱਡਾ ਵਾ, ਇਹ ਤੇ ਪਤੰਗ ਬਣੀ ਹੋਈ ਆ। ਇਸ ਤਰ੍ਹਾਂ ਦੇ ਨਜ਼ਾਰੇ ਜਿਹੜੇ ਤੁਹਾਨੂੰ ਇਹ ਨਜ਼ਰ ਆਉਣਗੇ। ਕੱਲ ਆਸਮਾਨ 'ਚ ਵੀ ਗੁੱਡੀਆਂ ਉੱਡਣੀਆਂ ਨੇ ਔਰ ਲੋਕ ਲਗਾਤਾਰ ਖਰੀਦਦਾਰੀ ਕਰ ਰਹੇ ਨੇ। ਆਹ ਦੇਖੋ ਤੁਸੀਂ ਕਿ ਹੋਰ ਤੁਹਾਨੂੰ ਦਿਖਾਵਾਂਗੇ, ਛੋਟੀ ਤੋਂ ਛੋਟੀ ਲੈ ਕੇ ਇੰਨੀ ਤੋਂ ਇੰਨੀ, ਇੰਨੀ ਕੁ ਗੁੱਡੀ ਤੋਂ ਲੈ ਕੇ, ਛੋਟੀ ਤੋਂ ਲੈ ਕੇ ਵੱਡੀ ਤੋਂ ਵੱਡੀ ਜਿਹੜੀਆਂ ਗੁੱਡੀਆਂ ਤੁਹਾਨੂੰ ਨਜ਼ਰ ਆ ਰਹੀਆਂ ਨੇ, ਦਿਖਾਈਆਂ ਜਾ ਰਹੀਆਂ ਨੇ। ਹਾਂਜੀ, ਕਿ ਤੁਹਾਡਾ ਕੀ ਨਾਂ ਜੀ?
ਵਨੀਤ।
ਬੜਾ ਸ਼ੌਕ ਹੈ ਤੁਹਾਨੂੰ ਗੁੱਡੀ ਉਡਾਉਣ ਦਾ?
ਬਹੁਤ ਦੇਰ ਹੋ ਗਈ, ਪਹਿਲਾਂ ਛੋਟੇ ਹੁੰਦੇ ਉਡਾਉਂਦੇ ਸੀਗੇ।
ਹਾਂ,
ਐਕਚੁਅਲੀ ਮੇਰੀ ਵਾਈਫ ਹੈ, ਅਸਾਮ ਤੋਂ ਹੈ।
ਅੱਛਾ,
ਇਹਨੇ ਕਦੀ ਗੁੱਡੀਆਂ ਉਡਦੀ ਦੇਖਿਆ ਨਹੀਂ ਹੈ ਤੇ ਮੈਂ ਸੋਚਿਆ ਇਹਨੂੰ ਗੁੱਡੀਆਂ ਉਡਾਉਣ ਦੇਖ।
ਹਾਂ, ਵਾਹ, ਅੱਛਾ। ਤੇ ਆ ਤੁਸੀਂ ਕਿਹੜੀ ਡੋਰ ਇਸਤੇਮਾਲ ਕਰ ਰਹੇ ਹੋ, ਚਾਈਨੀਜ਼ ਜਾਂ ਦੂਸਰੀ ਜਿਹੜੀ ਆ?
ਤੇ ਇਹ ਚਾਈਨਾ ਵਾਲੀ ਤੇ ਨਹੀਂ, ਓਬਵੀਅਸਲੀ ਮੈਨੂੰ ਪਤਾ ਹੈ ਚਾਈਨਾ ਵਾਲੀ ਡੋਰ ਨਹੀਂ ਲੈਣੀ ਤੇ ਮੈਂ ਇਹ ਲੈ ਰਿਹਾ ਬਰੇਲੀ ਤੋਂ ਡੋਰ।
ਹਾਂ ਹਾਂ, ਅੱਛਾ, ਆਹ ਜਿਹੜੀ ਬਰੇਲੀ ਦੀ ਡੋਰ ਹੈ, ਇਹ ਜਿਹੜੀ ਤੁਸੀਂ ਲੈ ਰਹੇ ਹੋ, ਬਹੁਤ ਵਧੀਆ ਗੱਲ ਹੈ।
ਹਾਂਜੀ।
ਤੇ ਤੁਸੀਂ ਮੈਡਮ ਅਸਾਮ ਵੱਲ ਗੁੱਡੀਆਂ ਨਹੀਂ ਉੱਡਦੀਆਂ? ਅਸਾਮ ਕੀ ਤਰਫ ਵਹਾਂ ਪਰ?
नहीं नहीं, ऐसे मैंने फॉर शौक करते होंगे, लेकिन ऐसे कोई त्योहार में तो आज तक नहीं देखा मैंने।
अच्छा, ऐसा रंग बिरंगा नज़ारा पहली बार देख रहे हो?
मैंने काइट्स तो पहली बार, मैंने फर्स्ट टाइम देख रही हूँ।
अच्छा, कैसा लग रहा है?
<laughs> अच्छा लग रहा है बहुत।
मेरे से ज़्यादा ये एक्साइटेड है।
अच्छा, तो आप भी उड़ाएंगे खूब?
ट्राई करूंगी। <laughs>
क्या कहते हैं, आई बो कहते हैं जब काटते हैं, पता है?
हाँ, मैंने सुना है कि आई बो कहते।
कैसे, एक बार बोल के दिखाओगे दोनों, कैसे कैसे?
ਆਈ ਬੋ।
अरे आप भी बोलो।
आई बो। <laughs>
ਸੋ ਕੱਲ ਇਹ ਆਈਬੋ ਜਿਹੜਾ ਵਾ ਉਹ ਹੋਣ ਜਾ ਰਿਹਾ ਔਰ ਪੂਰੀ ਪਤੰਗਬਾਜ਼ੀ ਜਿਹੜੀ ਇਹ ਨਜ਼ਰ ਆਊਗੀ। ਬਾਜ਼ਾਰ ਦੇ ਵਿੱਚ ਰੌਣਕਾਂ ਨੇ, ਲੋਕਾਂ ਦੇ ਚਿਹਰਿਆਂ ਤੇ ਵੀ ਰੌਣਕਾਂ ਨੇ, ਤੁਹਾਨੂੰ ਸਾਫ਼ ਨਜ਼ਰ ਆ ਰਹੀਆਂ। ਖਰੀਦਦਾਰੀ ਆ ਦੇਖੋ ਤੁਸੀਂ, ਬੱਚਿਆਂ ਨੂੰ ਖਾਸ ਤੌਰ ਤੇ ਜਨੂੰਨ ਰਹਿੰਦਾ ਇਸ ਚੀਜ਼ ਦਾ। ਕਿੱਥੋਂ ਆਏ ਹੋ ਬੇਟਾ?
ਜੀ, ਅਸੀਂ ਆਏ ਇੱਧਰ ਸ਼ਹਿਰ ਤੋਂ, ਵਾਦੀ ਤੋਂ।
ਤੇ ਆਹ ਜਿਹੜੀ ਡੋਰ ਹੈ, ਇਹ ਗੱਟੂ ਆ ਜਾਂ ਕੀ ਹੈ?
ਇਹ ਚ ਰੱਖੜੀ ਹੈ।
ਰਖੜੀ ਹੈ। ਗੱਟੂ ਨਹੀਂ ਮਿਲਿਆ ਇਸ ਵਾਰੀ?
ਨਾ, ਆਪਾਂ ਲਿਆ ਨੀ।
ਲੱਭਿਆ ਕਿ ਨਹੀਂ? ਲੱਭਣ ਦੀ ਕੋਸ਼ਿਸ਼ ਕੀਤੀ ਵੈਸੇ?
ਕੀਤੀ ਪਰ ਲੱਭਿਆ ਨੀ।
ਅੱਛਾ, ਤੁਹਾਨੂੰ ਲੱਭਿਆ ਗੱਟੂ? ਨਹੀਂ ਲੱਭਿਆ?
ਨਹੀਂ।
ਅੱਛਾ, ਚੰਗੀ ਗੱਲ ਹੈ ਗੱਟੂ ਨਹੀਂ ਲੱਭਿਆ। ਤੁਸੀਂ, ਤੁਹਾਡੇ ਬੱਚੇ ਆ?
ਹਾਂਜੀ ਹਾਂਜੀ।
ਅੱਜ ਕੱਲ ਜਿਹੜੇ ਆ ਪੇਰੈਂਟਸ ਆ, ਉਹੀ ਬੱਚਿਆਂ ਨੂੰ ਗੱਟੂ ਲੈ ਕੇ ਦਿੰਦੇ ਆ।
ਮੇਰੇ ਮਾਸੜ ਨੇ।
ਹਾਂਜੀ ਹਾਂਜੀ।
ਹਾਂਜੀ,
ਇਹ ਵਧੀਆ ਧਾਗਾ ਡੋਰ ਜਿਹੜੀ ਹੈ।
ਇਹ ਵਧੀਆ।
ਹਾਂਜੀ।
ਚਲੋ ਇਹਨਾਂ
ਨੁਕਸਾਨ ਨਹੀਂ ਹੋਊਗਾ। ਵਧੀਆ ਰਹੇਗੀ।
ਚਲੋ ਇਹਦੇ ਨਾਲ ਲੱਗਦਾ ਇਹ ਵੀ ਆ ਕਿ ਜਿਹੜੇ ਲੋਕਾਂ ਦੇ ਪੁਰਾਣੇ ਸ਼ੌਕ ਨੇ, ਉਹ ਇੱਕ ਵਾਰ ਫੇਰ ਜਾਗਰਤ ਹੋਣਗੇ ਪਤੰਗਬਾਜ਼ੀ ਨੂੰ ਲੈ ਕੇ, ਕਿ ਕਿਤੇ ਨਾ ਕਿਤੇ ਜਿਹੜੀ ਚਾਈਨੀਜ਼ ਡੋਰ ਹੈ, ਉਹ ਲੋਕਾਂ ਦੇ ਸ਼ੌਕ ਮਾਰ ਦਿੱਤੇ ਸੀਗੇ, ਕਿਉਂਕਿ ਇਹ ਇੱਕ ਬੜੀ ਟ੍ਰੈਜਿਕ ਐਂਡ ਜਿਹੜਾ ਲੋਕਾਂ ਨੂੰ ਨਜ਼ਰ ਆਉਂਦਾ ਸੀਗਾ। ਆਮ ਬੱਚਿਆਂ ਦੇ ਗਰਦਨਾਂ ਕੱਟੀਆਂ ਜਾਂਦੀਆਂ ਸੀਗੀਆਂ ਤੇ ਉਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਸੀ, ਜਾਨੀ ਨੁਕਸਾਨ ਤੱਕ ਹੋ ਜਾਂਦਾ ਸੀ। ਵੀਡੀਓ ਜਰਨਲਿਸਟ ਵਿਸ਼ਾਲ ਸ਼ਰਮਾ ਦੇ ਨਾਲ ਰਾਜੇਸ਼ ਗਿੱਲ, ਨਿਊਜ਼ ਨੇਸ਼ਨ, ਅੰਮ੍ਰਿਤਸਰ।